ਕਹਿੰਦਾ ਵੀ ਮੈਂ ਗੁੱਟ ਵੱ/ਢਣੇ ਤੁਹਾਡੇ।
ਪਿੰਡ ਲੌਕੇ ਕਲਾਂ ਦੇ ਵਿੱਚ ਇਸ ਵਕਤ ਅਸੀਂ ਬੈਠੇ ਹੋਏ ਹਾਂ। ਸਾਡੇ ਨਾਲ ਵੀਰ ਨੇ ਤੇ ਇਹਨਾਂ ਦੀ ਕੋਈ ਪਿੰਡ ਦੇ ਵਿੱਚ ਹੀ ਕੋਈ ਝਗੜਾ ਹੋਇਆ ਵਾ, ਕੀ ਗੱਲ ਕੀ ਆ, ਪਹਿਲਾਂ ਆਪਾਂ ਗੱਲਬਾਤ ਇਹਨਾਂ ਵੀਰਾਂ ਤੋਂ ਪੁੱਛਦੇ ਸਾਰੀ। ਹਾਂਜੀ ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ ਵੀਰ ਜੀ।
ਤੇ ਵੀਰ ਜੀ, ਕਿਸ ਲੌਕੇ ਕਲਾਂ ਦੇ ਰਹਿਣ ਵਾਲੇ ਹੋ?
ਹਾਂਜੀ, ਮੈਂ ਲੌਕੇ ਕਲਾਂ ਦਾ ਰਹਿਣ ਵਾਲਾ ਜੀ।
ਤੇ ਵੀਰ, ਕੀ ਘਟਨਾ ਕੀ ਵਾਪਰੀ ਹੈ ਜਿਹੜੇ ਸੱਦਣਾ ਪਿਆ ਤੁਹਾਨੂੰ, ਸਾਨੂੰ ਕੀ ਗੱਲ ਕੀ ਬਣੀ ਆ?
ਇਹ ਵੀਰ ਜੀ ਅੱਜ ਤੋਂ ਕੋਈ 3 ਮਹੀਨੇ, ਪੰਜਵੇਂ ਮਹੀਨੇ ਦੀ 19 ਤਰੀਕ ਨੂੰ ਜਵਾਕਾਂ ਦੀ ਕੋਈ ਗੱਲਬਾਤ ਹੋਈ ਤੇ ਮੈਂ ਜਵਾਕਾਂ ਨੂੰ ਛਡਾਉਣ ਗਿਆ ਸੀਗਾ।
ਅੱਛਾ ਜੀ।
ਤੇ ਉਹ ਜਿਹੜਾ ਜਵਾਕਾਂ ਦੇ ਨਾਲ ਗਲ ਪਿਆ, ਉਹਦੇ ਕੋਲੇ ਕਾਪਾ ਸੀਗਾ। ਜਦੋਂ ਉਹਦੇ ਕੋਲ ਕਾਪਾ ਡਿੱਗ ਪਿਆ ਪਾਸੇ ਤੇ ਉਹੀ ਕਾਪਾ ਗੁਰਪ੍ਰੀਤ ਸਿੰਘ ਘੋਦੀ ਨੇ ਚੁੱਕ ਕੇ ਮੇਰੀ ਉਂਗਲ ਤੇ ਮਾਰਿਆ ਤੇ ਮੇਰੇ ਸੱਟ ਲਾ ਦਿੱਤੀ।
ਅੱਛਾ।
ਜਿਸ ਵਿੱਚ ਮੇਰੀ ਉਂਗਲ ਵੱਢੀ ਗਈ।
ਆਹ ਜਿਹੜੀ ਉਂਗਲ ਤੁਹਾਡੀ ਵੱਢੀ ਹੈ, ਉਹਦੇ ਵਿੱਚ ਹੀ ਵੱਢੀ ਹੈ?
ਹਾਂਜੀ।
ਤੇ ਇਹ ਜਦੋਂ ਉਂਗਲ ਵੱਢੀ ਤੇ ਇਹਦੇ ਵਿੱਚ ਫਿਰ ਤੁਸੀਂ ਕੋਈ ਦਾਖਲ ਵਗੈਰਾ ਨਹੀਂ ਹੋਏ?
ਵੀਰ, ਜਦੋਂ ਇਹ ਉਂਗਲ ਵੱਢੀ ਗਈ ਵੀਰ ਜੀ, ਮੈਂ ਉਦੋਂ ਹੀ ਸਦਰ ਆਪਣੇ ਜੀਰੇ ਹਸਪੀਟਲ ਦੇ ਵਿੱਚ ਐਂਬੂਲੈਂਸ ਆਈ ਆ, 108 ਤੇ ਫੋਨ ਲਾਇਆ, ਐਂਬੂਲੈਂਸ ਆਈ, ਮੈਨੂੰ ਜੀਰੇ ਲੈ ਗਏ ਆ। ਪਰ ਜੀਰੇ ਵਾਲਿਆਂ ਨੇ ਅਗਾਂਹ ਰੈਫਰ ਕਰਤਾ ਫਰੀਦਕੋਟ। MLR ਕੱਟੀ ਹੋਈ ਆ। ਮੇਰੇ ਇੱਕ ਆ ਉਂਗਲ ਤੇ ਕਾਪਾ ਵੱਜਾ, ਇੱਕ ਆ ਮੋਢੇ ਤੇ ਕਾਪਾ ਵੱਜਾ ਜੀ, ਇੱਕ ਆ ਚੈਸਟ ਛਾਤੀ ਦੇ ਉੱਤੇ ਕਾਪਾ ਵੱਜਦਾ ਨਿਸ਼ਾਨ ਆ।
ਅੱਛਾ, ਤੇ ਇਹਦਾ ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ?
ਨਹੀਂ ਸਰ, ਇਹ ਕੋਈ ਇਨਸਾਫ ਨਹੀਂ ਮਿਲਿਆਗਾ। ਮੈਂ ਦਰਖਾਸਤ ਵੀ ਦਿੱਤੀਆਂ ਸੀਗੀਆਂ, ਥਾਣੇ ਵੀ ਬਿਆਨ ਦੇ ਕੇ ਆਇਆ ਵਾਂ। ਤਿੰਨ ਬੰਦੇ ਆ ਜਿਨ੍ਹਾਂ ਨੇ ਸਾਡੇ ਤੇ ਹਮਲਾ ਕੀਤਾ ਵਾ।
ਥਾਣਾ ਜੀਰਾ ਸਦਰ ਤੁਹਾਡਾ?
ਹਾਂਜੀ, ਥਾਣਾ ਸਦਰ ਜੀਰਾ ਜੀ।
ਤੇ ਹੁਣ ਤਾਜ਼ੀ ਘਟਨਾ ਕੀ ਹੋਈ ਜਿਹੜੀ ਤੁਸੀਂ ਅੱਜ ਫਿਰ ਤੁਸੀਂ ਕਹਿ ਰਹੇ ਹੋ ਕੋਈ ਗੱਲਬਾਤ ਹੋਈ ਹੈ?
ਤਾਜ਼ੀ ਘਟਨਾ ਸਰ, ਜਿਹੜੀ ਉਹ ਮੇਰੀ ਦਰਖਾਸਤ ਦਿੱਤੀ ਹੋਈ ਸੀ, ਉਹਦਾ ਕੋਈ ਸਾਡਾ ਫੈਸਲਾ ਨਹੀਂ ਸੀ ਅਜੇ ਹੋਇਆ। ਤੇ ਅੱਜ ਮੈਂ ਸਵੇਰ ਤੜਕੇ ਮੋਟਰ ਚਲਾਉਣ ਚੱਲਿਆ ਸੀਗਾ ਵਾਟਰ ਬਾਕਸ ਦੀ, ਜਦ ਹਾਂਜੀ, ਮੈਂ ਵਾਟਰ ਬਾਕਸ ਤੇ ਡਿਊਟੀ ਕਰਦਾ, ਲਗਭਗ ਮੈਨੂੰ 16 ਸਾਲ ਹੋ ਗਏ ਜੀ ਵਾਟਰ ਬਾਕਸ ਤੇ ਕੰਟਰੈਕਟ ਬੇਸ ਤੇ ਡਿਊਟੀ ਕਰਦਾ ਜੀ ਮੈਂ।
ਵਾਟਰ ਬਾਕਸ ਤੇ ਤੁਸੀਂ ਕੰਮ ਕਰਦੇ ਹੋ? ਓਕੇ।
ਤੇ ਸਰ, ਮੈਂ ਜਦੋਂ ਸਵੇਰ ਪਾਣੀ ਛੱਡਣ ਚੱਲਿਆ ਵਾਟਰ ਬਾਕਸ ਤੋਂ, ਤੇ ਮੈਂ ਬੂਹੇ ਦੇ ਵਿੱਚ ਖੜਾ ਸੀਗਾ, ਮੁੰਡਾ ਇੱਕ ਮੇਰੇ ਕੋਲ ਦੀ ਲੰਘਿਆ, ਕਾਲਾ ਸਿੰਘ ਆ, ਪੁੱਤਰ ਅੱਛਰ ਸਿੰਘ ਦਾ। ਮੈਂ ਉਹਨੂੰ ਆਵਾਜ਼ ਮਾਰ ਕੇ ਤੇ ਮੈਂ ਉਹਦੇ ਨਾਲ ਲੱਗਾ ਗੱਲ ਕਰਨ, ਤੇ ਇਹ ਹੀ ਮੁੰਡਾ ਗੁਰਪ੍ਰੀਤ ਸਿੰਘ ਘੋਦੀ ਆਪਦੇ ਘਰੋਂ ਤੁਰਿਆ ਆਉਂਦਾ ਸੀਗਾ ਤੇ ਮੈਨੂੰ ਉਹਨੇ ਖੜ ਕੇ ਕਹਿੰਦਾ ਵੀ ਕਿਵੇਂ ਵੇਹਣਾ ਮੇਰੇ ਵੱਲ ਭੈੜਾ ਭੈੜਾ। ਤੇ ਮੈਂ ਉਹਨੂੰ ਅੱਗੋਂ ਕਿਹਾ, ਭਰਾਵਾ, ਮੈਂ ਤਾਂ ਤੇਰੇ ਵੱਲ ਵੇਖਿਆ ਵੀ ਨਹੀਂ। ਅੱਗੋਂ ਮੈਨੂੰ ਕਹਿੰਦਾ, ਵੇਖ ਲੈ ਮੇਰੇ ਵੱਲ ਕਿਵੇਂ ਵੇਖਣਾ ਵਾ। ਤੇ ਮੈਨੂੰ ਅੱਗੋਂ ਆਂਦਾ, ਮੈਂ ਅੱਗੇ ਤੇਰੀ ਉਂਗਲ ਵੱਢੀ ਆ, ਇਹ ਉਂਗਲ ਨਹੀਂ, ਹੁਣ ਗਾਂਹ ਤੇਰਾ ਮੈਂ ਗੁੱਟ ਵੱਢਣਾ ਵਾ।
ਅੱਛਾ, ਇਹ ਸ਼ਬਦ ਉਹਨੇ ਆਖਿਆ ਤੁਹਾਨੂੰ?
ਇਹ ਸ਼ਬਦ ਉਹਨੇ ਕਿਹਾ ਜੀ। ਤੇ ਮੈਂ ਉਹਨੂੰ ਕਿਹਾ ਵੀ ਮੈਂ ਤੇਰਾ ਭਰਾਵਾ ਕੀ ਦੇਣਾ, ਤੂੰ ਮੇਰੇ ਗੁੱਟ ਵੱਢਣੇ ਆ। ਤੇ ਇੰਨੇ ਨੂੰ ਮੈਂ ਉਰੇ ਘਰ ਨੂੰ ਆ ਗਿਆ ਵਾਂ ਤੇ ਉਹ ਮਾਰਕੀਟ ਵੱਲ ਨੂੰ ਬੋਹੜ ਥੱਲੇ ਗਿਆ ਵਾ, ਉੱਥੋਂ ਕਹੀ ਚੁੱਕ ਕੇ ਲਿਆਇਆ ਵਾ ਤੇ ਕਹੀਆਂ ਲੱਗ ਪਿਆ ਮਾਰਨ ਮੇਰੇ ਘਰ ਦੀ ਨੇ। ਜਦੋਂ ਕਹੀਆਂ ਮਾਰਨ ਲੱਗ ਪਿਆ, ਮੇਰੇ ਘਰ ਦੀ ਨੇ ਦਬਾ ਦਬ ਭੱਜ ਕੇ ਜਾ ਕੇ ਬੂਹਾ ਲਾਇਆ ਵਾ। ਮੇਰੇ ਘਰ ਦੀ ਨੂੰ ਅੱਗੋਂ ਇਹ ਗੱਲ ਆਂਦਾ ਵੀ ਤੂੰ ਇਹਨੂੰ ਕਿੰਨਾ ਕੁ ਚਿਰ ਛਡਾ ਲੇ, ਬਚਾ ਲੇਂਗੀ? ਮੇਰੇ ਘਰ ਦੀ ਨੂੰ ਵੀ ਉਹਨੇ ਗਾਲਾਂ ਕੱਢੀਆਂ।
ਤੇ ਇਹ ਗੱਲਾਂ ਬਾਤਾਂ, ਰੰਜਿਸ਼ ਕੀ ਹੈ ਤੁਹਾਡੀ? ਪਹਿਲਾਂ ਇਹ ਦੱਸੋ, ਰੰਜਿਸ਼ ਕਿਉਂ ਤੁਹਾਡੇ ਨਾਲ ਉਹ ਲੱਗਦਾ ਕਿਉਂ, ਕੀ ਗੱਲ ਕੀ ਹੈ?
ਰੰਜਿਸ਼ ਵੀਰ ਜੀ, ਇਹ ਅੱਜ ਤੋਂ ਤਕਰੀਬਨ 9 ਸਾਲ, 10 ਸਾਲ ਪੁਰਾਣੀ ਗੱਲ ਆ। ਇਹ ਮੁੰਡੇ ਇਹਦੇ ਨਾਲ ਦੋ ਮੁੰਡੇ ਹੋਰ ਵਾਟਰ ਬਾਕਸ ਦੇ ਉੱਤੇ ਚੜ੍ਹੇ ਸੀ, ਜਦ ਕਿ ਮੇਰੀ ਉੱਥੇ ਡਿਊਟੀ ਆ ਵਾਟਰ ਬਾਕਸ ਤੇ। ਤੇ ਮੈਂ ਇਹਨਾਂ ਦੇ ਜਦੋਂ ਇਹ ਵਾਟਰ ਬਾਕਸ ਤੇ ਚੜ੍ਹੇ, ਕਿਸੇ ਨੇ ਮੈਨੂੰ ਫੋਟੋਆਂ ਪਾਤੀਆਂ ਵੀ ਆਹ ਬੰਦੇ ਵਾਟਰ ਬਾਕਸ ਦੇ ਉੱਤੇ ਚੜ੍ਹੇ ਆ। ਇਹਦੀਆਂ ਬਕਾਇਦਾ ਫੇਸਬੁੱਕ ਤੇ ਵੀ ਫੋਟੋਆਂ ਹੈਗੀਆਂ ਵਾ ਟੈਂਕੀ ਦੇ ਉੱਤੇ ਬੈਠੇ ਦੀਆਂ।
ਸਿਰੇ ਦੇ ਉੱਤੇ ਟੈਂਕੀ ਦੇ ਟੌਪ ਤੇ ਚੜ੍ਹ ਕੇ ਬੈਠਾ ਵਾ। ਜਦੋਂ ਇਹ ਉੱਥੇ ਬੈਠਾ, ਮੈਂ ਇਹਨੂੰ ਮਾੜਾ ਚੰਗਾ ਨਹੀਂ ਕਿਹਾ ਗਾ। ਮੈਂ ਤੜਕੇ ਸੁਬਾਹ ਅਗਲੇ ਦਿਨ ਕੰਮ, ਮੈਂ ਸਰੀਏ ਦਾ ਕੰਮ ਵੀ ਕਰਦਾ ਨਾਲ ਬੈਕ ਸਾਈਡ ਤੇ।
ਮਿਹਨਤ ਆਪਣੀ ਕਰਦੇ ਹੋ?
ਹਾਂਜੀ, ਮਿਹਨਤ ਮਜ਼ਦੂਰੀ ਕਰਦਾ। ਮੈਂ ਜਦੋਂ ਅਗਲੇ ਦਿਨ ਤੜਕੇ ਸੁਬਾਹ ਕੰਮ ਤੇ ਚੱਲਿਆ ਤੇ ਮੈਂ ਇਹਦੇ ਗੁਰਪ੍ਰੀਤ ਸਿੰਘ ਦੇ ਘੋਦੀ ਦੇ ਡੈਡੀ ਨੂੰ, ਛਿੰਦਾ ਸਿੰਘ ਨੂੰ ਇਤਲਾਹ ਕਰਕੇ ਕਿਹਾ, ਮੈਂ ਕਿਹਾ ਵੀ ਬਾਈ ਤੇਰਾ ਮੁੰਡਾ ਟੈਂਕੀ ਤੇ ਚੜ੍ਹਦਾ ਵਾ ਤੇ ਮੇਰੇ ਚੈਂਬਰ ਰੂਮ ਦੇ ਸ਼ੀਸ਼ੇ ਵੀ ਟੁੱਟੇ ਆ। ਮੈਂ ਤੜਕੇ ਸੁਬਾਹ ਜਦੋਂ ਮੋਟਰ ਚਲਾਉਣ ਗਿਆ, ਮੈਂ ਅੰਦਰੋਂ ਕੱਚ ਹੂੰਝ ਕੇ ਬਾਹਰ ਸੁੱਟ ਕੇ ਆਇਆ।
ਓਕੇ।
ਕਮਰੇ ਦੇ ਵਿੱਚੋਂ ਜੀ।
ਤੁਹਾਨੂੰ ਖਤਰਾ ਵੀ ਹੁੰਦਾ ਨਾ ਕਿ ਵੀ ਮੋਟਰ ਦੇ ਪਾਣੀ ਦੇ ਨਾਲ ਕੋਈ ਛੇੜਛਾੜ ਨਾ ਕਰ ਦੇਵੇ, ਕਿਉਂਕਿ ਪਾਣੀ ਸਾਰੇ ਸ਼ਹਿਰ ਪਿੰਡ ਨੇ ਪੀਣਾ ਹੁੰਦਾ।
ਬਿਲਕੁਲ ਜੀ, ਮੈਂ ਇਹਦੇ ਡੈਡੀ ਨੂੰ ਇਹ ਗੱਲ ਕਹੀ ਵੀ ਤੇਰਾ ਮੁੰਡਾ ਟੈਂਕੀ ਤੇ ਚੜ੍ਹਦਾ ਵਾ ਤੇ ਤੂੰ ਇਹਨੂੰ ਡੱਕ, ਸਾਰਾ ਪਿੰਡ ਪਾਣੀ ਪੀਂਦਾ, ਜੇ ਕੱਲ੍ਹ ਨੂੰ ਕੋਈ ਵੀ ਪਾਣੀ ਦੇ ਵਿੱਚ ਹਵੀ ਨਬੀ ਹੋ ਗਈ ਤੇ ਮੈਂ ਤੁਹਾਡੇ ਮੁੰਡਿਆਂ ਦਾ ਨਾਂ ਲੈਣਾ, ਕਿਉਂਕਿ ਇਹ ਟੈਂਕੀ ਦੇ ਉੱਤੇ ਚੜ੍ਹਦੇ ਆ।
ਅੱਛਾ ਜੀ।
ਇਹਨੇ ਛਿੰਦੇ ਨੇ, ਗੁਰਪ੍ਰੀਤ ਸਿੰਘ ਘੋਦੀ ਦਾ ਜਿਹੜਾ ਪਿਓ ਸੀ ਛਿੰਦਾ ਸਿੰਘ, ਉਹਨੇ ਘੋਦੀ ਨੂੰ ਆਪਦੇ ਮੁੰਡੇ ਨੂੰ ਗੁਰਪ੍ਰੀਤ ਨੂੰ ਡੱਕਿਆ। ਜਦੋਂ ਉਹਨੂੰ ਕਿਹਾ ਵੀ ਤੂੰ ਟੈਂਕੀ ਦੇ ਉੱਤੇ ਕੀ ਲੈਣ ਚੜ੍ਹਿਆ ਵਾ, ਉੱਥੇ ਕੱਚ ਖਿਲਰਿਆ ਪਿਆ ਵਾ, ਤੇ ਉਹ ਕਹਿੰਦਾ ਮੈਂ ਕੱਚ ਹੂੰਝ ਕੇ ਆਇਆ, ਤੁਸੀਂ ਸ਼ੀਸ਼ੇ ਭੰਨੇ ਆ। ਜਦੋਂ ਸ਼ਾਮ ਨੂੰ ਐਸੇ ਸੰਧਿਆ ਦੇ ਵੇਲੇ ਸ਼ਾਮ ਨੂੰ ਲਗਭਗ ਤਕਰੀਬਨ ਸਿਆਲਾਂ ਦੇ ਦਿਨ ਤੇ ਮੈਂ 7:30 ਵਜੇ ਕੰਮ ਤੋਂ ਘਰੇ ਆਇਆ, ਇਹਨਾਂ ਨੇ ਮੈਨੂੰ ਮਾਰਕੀਟ ਦੇ ਵਿੱਚ ਰੋਕ ਲਿਆ। ਇੱਕ ਗੁਰਪ੍ਰੀਤ ਸਿੰਘ ਘੋਦੀ ਤੇ ਇੱਕ ਇਹਦੇ ਨਾਲ ਮੁੰਡਾ ਸੀਗਾ ਗੋਪੀ, ਗੋਪੀ ਉਹਦਾ ਨਾਮ ਵੀ ਗੁਰਪ੍ਰੀਤ ਹੀ ਆ, ਗੋਪੀ ਸਿੰਘ, ਗੋਪੀ ਪੁੱਤਰ ਬਲਵਿੰਦਰ ਸਿੰਘ।
ਅੱਛਾ, ਉਹ ਹੁਣ ਤਾਂ ਨਹੀਂ ਤੁਹਾਡੇ ਨਾਲ ਲੜਾਈ, ਉਹਨਾਂ ਨੇ ਤਾਂ ਨਹੀਂ ਲੜਾਈ ਕੀਤੀ ਦੁਬਾਰਾ ਤੁਹਾਡੇ ਨਾਲ?
ਨਹੀਂ ਸਰ, ਬਲਵਿੰਦਰ ਸਿੰਘ ਦਾ ਜਿਹੜਾ ਮੁੰਡਾ ਗੁਰਪ੍ਰੀਤ ਆ, ਜਦੋਂ ਉਦੋਂ ਮੌਕੇ ਤੇ ਦੁਬਾਰਾ ਇਹ ਦੁਬਾਰਾ ਫੇਰ ਟੈਂਕੀ ਤੇ ਚੜ੍ਹਨ ਨੂੰ ਗਏ ਆ ਤੇ ਜਦੋਂ ਦੁਬਾਰਾ ਗਏ ਆ, ਮੈਂ ਇਹਦੇ ਮੁੰਡੇ ਗੁਰਪ੍ਰੀਤ ਦੇ ਡੈਡੀ ਨੂੰ ਛਿੰਦੇ ਨੂੰ ਕਹਿ ਗਿਆ, ਮੈਂ ਕਿਹਾ ਤੇਰਾ ਮੁੰਡਾ ਫੇਰ ਟੈਂਕੀ ਤੇ ਲੱਗਾ ਚੜ੍ਹਨ। ਮਗਰੇ ਮੇਰੇ ਨਾਲ ਛਿੰਦਾ ਚਲੇ ਗਿਆ ਵਾ। ਨਾ ਛਿੰਦੇ ਨੇ ਮੈਨੂੰ ਕੋਈ ਮਾੜੀ ਚੰਗੀ ਗੱਲ ਆਖੀ, ਨਾ ਮੈਂ ਛਿੰਦੇ ਨੂੰ ਕੋਈ ਮਾੜੀ ਚੰਗੀ ਗੱਲ ਆਖੀ। ਛਿੰਦਾ ਮੇਰੇ ਨਾਲ ਨਾਲ ਤੁਰਿਆ ਗਿਆ। ਨਾਲ ਹੀ ਛਿੰਦੇ ਨੇ ਤੁਰੇ ਜਾਂਦਿਆਂ, ਮੇਰਾ ਛੋਟੇ ਭਰਾ ਦਾ ਘਰ ਨੇੜੇ ਆ, ਮੇਰੇ ਛੋਟੇ ਭਰਾ ਦੇ ਨਾਲ ਛਿੰਦੇ ਦੀ ਬਹਿਣੀ ਉੱਠਣੀ ਸੀ, ਨਾਲ ਉਹਨੂੰ ਆਵਾਜ਼ ਮਾਰ ਲਈ ਉਹਨੇ ਛਿੰਦਾ ਸਿੰਘ ਨੇ। ਜਾਂਦਿਆਂ ਸਾਰ ਹੀ ਛਿੰਦਾ ਸਿੰਘ ਨੇ ਇਹਨੂੰ ਗੁਰਪ੍ਰੀਤ ਘੋਦੀ ਨੂੰ ਕੁੱਟਣਾ ਸ਼ੁਰੂ ਕਰਤਾ, ਕੁੱਟ ਕੇ ਇਹਨੂੰ ਘਰੇ ਲੈ ਆਇਆ ਵਾ। ਇਹ ਮੁੜ ਕੇ ਫੇਰ ਜਦੋਂ ਘਰੇ ਲੈ ਆਇਆ, ਮੈਂ ਉਥੋਂ ਫੇਰ ਟੈਂਕੀ ਦੇ ਵਿੱਚ ਵਾਪਸ ਆਇਆ, ਇਹਨੇ ਨਾਲ ਮੁੰਡੇ ਕਾਫੀ ਇਕੱਠੇ ਕਰਕੇ ਮੇਰੇ ਘਰੇ ਆਣ ਕੇ ਬੂਹੇ ਤੇ ਡਾਂਗਾਂ ਡੂੰਗਾ ਮਾਰੀਆਂ, ਜਦ ਕਿ ਮੇਰੇ ਬੂਹੇ ਤੇ ਅਜੇ ਤੀਕਰ ਵੀ ਇਹਨਾਂ ਦੇ ਡਾਂਗਾਂ ਦੇ ਕਾਪਿਆਂ ਦੇ ਨਿਸ਼ਾਨ ਲੱਗੇ ਆ।
ਅੱਛਾ, ਉਸੇ ਰੰਜਿਸ਼ ਦਾ ਹੀ ਤੁਸੀਂ ਕਹਿੰਦੇ ਵੀ ਹੁਣ ਜੇ ਤੁਹਾਡੇ ਨਾਲ ਲੜ ਰਹੇ ਆ, ਉਹ ਰੰਜਿਸ਼ ਵਾ?
ਬਿਲਕੁਲ ਜੀ, ਉਹੀ ਰੰਜਿਸ਼ ਰੱਖ ਕੇ ਅਗਲੇ ਦਿਨ ਸੁਬਾਹ ਪੰਚਾਇਤ ਇਕੱਠੀ ਹੋਈ। ਪੰਚਾਇਤ ਦੇ ਵਿੱਚ ਇਹਦੇ ਪਿਓ ਗੁਰਪ੍ਰੀਤ ਸਿੰਘ ਘੋਦੀ ਦੇ ਪਿਓ ਛਿੰਦਾ ਸਿੰਘ ਨੇ ਗਲਤੀ ਦੀ ਮਾਫੀ ਵੀ ਮੰਗੀ। ਅਸੀਂ ਉਸ ਮਸਲੇ ਨੂੰ ਉੱਥੇ ਹੀ ਖਤਮ ਕਰ ਦਿੱਤਾ। ਸਾਡੇ ਨਾਲ ਇਹਨਾਂ ਦੀ ਆਉਣੀ ਜਾਣੀ ਵੀ ਰਹੀ, ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਸਾਨੂੰ ਸੱਦਦੇ ਰਹੇ ਆ।
ਤੁਹਾਡੇ ਕੋਈ ਰੰਜਿਸ਼ ਤਾਂ ਨਹੀਂ, ਤੁਸੀਂ ਤਾਂ ਨਹੀਂ ਰੱਖੀ ਮਨ ਦਿਲ 'ਚ ਕੋਈ?
ਅਸੀਂ ਕੋਈ
ਇਹਨਾਂ ਨੂੰ ਮਾੜਾ ਚੰਗਾ ਕਿਹਾ ਹੋਵੇ ਜਾਂ ਕੁਛ?
ਨਾ ਸਰ, ਅਸੀਂ ਕੋਈ ਰੰਜਿਸ਼ ਨਹੀਂ ਰੱਖੀ। ਮੈਂ ਤਾਂ ਸਗੋਂ ਉਦੋਂ ਬਾਅਦ ਇਹਨੂੰ ਇਸ ਮੁੰਡੇ ਨੂੰ ਬੁਲਾਇਆ ਤੱਕ ਨਹੀਂ, ਇਹਦੇ ਡੈਡੀ ਨੂੰ, ਇਹਦੀ ਮੰਮੀ ਕੋਲੇ ਵੀ, ਇਹਦੀ ਮੰਮੀ ਦਾ ਪਿੱਛੇ ਜਿਹੇ ਆਪਰੇਸ਼ਨ ਹੋਇਆ ਸੀ ਗੋਡਿਆਂ ਦਾ, ਤੇ ਮੈਂ ਉਹਦਾ ਵੀ ਸਗੋਂ ਪਤਾ ਲੈ ਕੇ ਆਇਆ। ਇਹਦੇ ਡੈਡੀ ਨਾਲ ਵੀ ਮੇਰੀ ਬੋਲਣੀ ਕੂਣੀ ਫੁੱਲ ਸੀ, ਵਧੀਆ ਸੀਗੀ। ਇਹਦਾ ਇੱਕ ਭਰਾ ਫੌਜ ਦੇ ਵਿੱਚ ਆ, ਜੱਗਾ ਜਗਰੂਪ ਸਿੰਘ, ਉਹ ਵੀ ਆਪਣੇ ਨਾਲ ਮਤਲਬ ਸਕਿਆਂ ਚਾਚਿਆਂ ਵਾਂਗੂ ਵਰਤਦਾ ਸੀਗਾ, ਫੁੱਲ ਤੇ ਮੁਹੱਬਤ ਸੀਗੀ। ਇਸ ਬੰਦੇ ਨੇ ਨਾ ਕਦੀ ਆਪਾਂ ਨੂੰ ਬੁਲਾਇਆ ਸੀ ਤੇ ਨਾ ਆਪਾਂ ਇਹਨੂੰ ਕਦੀ ਬੁਲਾਇਆ ਸੀ। ਪਰ ਜਿੱਦਣ ਇਹਨੇ ਉਦਣ ਮੁੰਡਿਆਂ ਦੀ ਲੜਾਈ ਦੇ ਵਿੱਚ ਮੇਰੇ ਕਾਪਾ ਮਾਰਿਆ ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਘੋਦੀ ਤੇਰੇ ਨਾਲ ਕੋਈ ਗੱਲਬਾਤ ਨਹੀਂ ਸਾਡੀ, ਤੂੰ ਨਾ ਵਿੱਚ ਇਸ ਮਸਲੇ ਦੇ ਆ, ਮੈਂ ਤਾਂ ਮੈਂ ਕਿਹਾ ਜਵਾਕਾਂ ਨੂੰ ਛਡਾਉਣ ਡਿਆ। ਤੇ ਇਹ ਅੱਗੋਂ ਮੈਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਉਹ ਰੰਜਿਸ਼ ਕੱਢਣ ਲੱਗਾ ਜਿਹੜੀ ਤੂੰ ਉਦੋਂ ਮੇਰੇ ਟੈਂਕੀ ਤੇ ਚੜ੍ਹਨ ਤੋਂ ਚਪੇੜਾਂ ਮਰਵਾਈਆਂ ਸੀ।
ਅੱਛਾ, ਤੇ ਇਹ ਗੱਲ ਤੁਸੀਂ ਆਪਣੇ ਪਿੰਡ ਦੇ ਪੰਚਾਇਤ ਵਗੈਰਾ ਜਾਂ ਮੋਹਰੀਆਂ ਨੂੰ ਵੀ ਨਹੀਂ ਦੱਸੀ? ਪਿੰਡ ਦੇ ਜਿਹੜੇ ਆਗੂ ਉਹਨਾਂ ਨੂੰ ਕੋਲ ਨਹੀਂ ਗਏ?
ਮੈਂ ਵੀਰੇ ਇਹ ਗੱਲ ਜਿਹੜੀ ਟੈਂਕੀ ਤੇ ਵਾਲੀ ਸੀ ਗੱਲ, ਇਹ ਮੈਂ ਸਾਰਿਆਂ ਨੂੰ ਦੱਸੀ ਵੀ ਇਹਨੇ ਐਸ ਰੰਜਿਸ਼ ਦੇ ਵਿੱਚ ਮੇਰੇ ਕਾਪਾ ਮਾਰਿਆ। ਇਹਨੇ ਆਪਦੇ ਖੁਦ ਮੂੰਹੋਂ ਇਹ ਗੱਲ ਕਹੀ ਆ ਵੀ ਮੈਂ ਐਸ ਰੰਜਿਸ਼ ਦੇ ਵਿੱਚ ਤੇਰੇ ਕਾਪਾ ਮਾਰ ਲੱਗਾ ਵਾਂ।
ਕੀ ਕਿਹਾ ਕਿ ਫਿਰ ਕੋਈ ਇਨਸਾਫ ਦਿੱਤਾ ਤੁਹਾਨੂੰ ਪੰਚਾਇਤ ਨੇ?
ਨਹੀਂ ਸਰ, ਸਾਨੂੰ ਪੰਚਾਇਤ ਨੇ ਕੋਈ ਇਨਸਾਫ ਨਹੀਂ ਦਿੱਤਾ ਗਾ।
ਥਾਣੇ ਵੀ ਤੁਸੀਂ ਹੁਣ ਗਏ ਹੋ ਤੇ ਕੀ ਕਹਿੰਦੇ ਥਾਣੇ ਵਾਲੇ? ਪੁਲਿਸ ਵਾਲੇ ਆਏ ਤੁਹਾਡੇ ਕੋਲੇ ਜਾਂ ਪੁਲਿਸ ਨੇ ਤੁਹਾਡੇ ਕੋਈ ਗੱਲਬਾਤ ਸੁਣੀ?
ਨਹੀਂ ਸਰ, ਅਸੀਂ ਥਾਣੇ ਵੀ ਅੱਜ ਦੇ ਮੌਕੇ ਤੇ ਵੀ ਦਰਖਾਸਤ ਦੇ ਕੇ ਆਏ ਹਾਂ ਥਾਣੇ, ਸਾਡੇ ਕੋਲੇ ਕੋਈ ਪੁਲਿਸ ਵਾਲਾ ਨਹੀਂ ਆਇਆਗਾ, ਜਦ ਕਿ ਅਸੀਂ 112 ਤੇ ਵੀ ਕਾਲ ਕੀਤੀ ਸੀ, 112 ਵਾਲੇ ਵੀ ਸਾਡੇ ਕੋਲੇ ਉਹ ਵੀ ਨਹੀਂ।
ਹੁਣ ਹੁਣ ਤੁਹਾਨੂੰ ਖਤਰਾ ਵਾ ਇਸ ਵਕਤ, ਕੋਈ ਖਤਰਾ ਲੱਗਦਾ ਤੁਹਾਨੂੰ?
ਬਿਲਕੁਲ ਸਰ, ਹੁਣ ਮੁੰਡਾ ਕੋਠੇ ਤੇ ਚੜਿਆ ਸੀਗਾ ਤੇ ਉਹ ਕਿਤੋਂ ਆਇਆ ਵਾ, ਉਹਨੇ ਮੁੰਡੇ ਨੂੰ ਕੋਠੇ ਤੇ ਚੜੇ ਨੂੰ ਮੁੰਡੇ ਨੂੰ ਥੱਲੇ ਖੜ ਕੇ ਮੁੰਡੇ ਨੂੰ ਆਂਦਾ ਵਾ ਵੀ ਕਿੰਨਾ ਚਿਰ ਕੋਠੇ ਤੇ ਬੈਠਾ ਰਹੇਗਾ, ਥੱਲੇ ਆ, ਮੈਂ ਤੇਰਾ ਸਿਰ ਵੱਢਣਾ, ਤੇਰੀਆਂ ਬਾਹਾਂ ਵੱਢਣੀਆਂ ਵਾ ਜੀ।
ਅੱਛਾ, ਇਹ ਗੱਲ ਕਹਿੰਦੇ ਆ।
ਹਾਂਜੀ, ਇਹ ਗੱਲ ਨੂੰ ਗੁਰਪ੍ਰੀਤ ਸਿੰਘ ਘੋਦੀ ਨੇ ਇਹ ਗੱਲ ਕਹੀ ਆ। ਮੈਨੂੰ, ਮੇਰੇ ਪਰਿਵਾਰ ਨੂੰ ਤੇ ਮੇਰੇ ਹੋਰ ਭਰਾਵਾਂ ਨੂੰ, ਸਾਨੂੰ ਇਹਨਾਂ ਤੋਂ ਖਤਰਾ ਵਾ ਜੀ।
ਜੇ ਕੋਈ ਨੁਕਸਾਨ ਹੁੰਦਾ ਤੁਸੀਂ ਜ਼ਿੰਮੇਵਾਰ ਮੰਨਦੇ ਹੋ ਕਿਸੇ ਨੇ ਜੀ?
ਜੇ ਸਾਡੇ ਪਰਿਵਾਰ ਦਾ ਕਿਸੇ ਵੀ ਜੀਅ ਦਾ ਕੋਈ ਵੀ ਨੁਕਸਾਨ ਹੁੰਦਾ ਵਾ ਤੇ ਇਹਦਾ ਗੁਰਪ੍ਰੀਤ ਸਿੰਘ ਘੋਦੀ, ਉਹਦਾ ਪਰਿਵਾਰ ਜ਼ਿੰਮੇਵਾਰ ਹੋਊਗਾ, ਕਿਉਂਕਿ ਵੀ ਪਾਪਾ ਪਰਿਵਾਰ ਨੂੰ ਵੀ ਤਾਂ ਜ਼ਿੰਮੇਵਾਰ ਮੰਨਦੇ ਆ ਵੀ ਉਹਦਾ ਪਰਿਵਾਰ ਜ਼ਿੰਮੇਵਾਰ ਹੋਊਗਾ, ਕਿਉਂਕਿ ਦੁਪਹਿਰ ਵੇਲੇ ਜਦੋਂ ਇਹਦੇ ਘੋਦੀ ਦੇ ਸਿਰ 'ਚ ਕਹੀ ਖੂੰਹਦਿਆਂ ਖੂੰਹਦਿਆਂ ਕਿਤੇ ਆਪਦੇ ਤੋਂ ਵੱਜੀ ਹੈ ਤੇ ਇਹਦੀ ਮਾਂ ਦੂਰੋਂ ਆਪਦੇ ਬੂਹੇ ਕੋਲੇ ਖੜੀ ਤੇ ਅਸੀਂ ਆਪਦੇ ਬੂਹੇ ਕੋਲੇ ਖੜੇ ਤੇ ਇਹ ਦੂਰੋਂ ਇਸ਼ਾਰੇ ਐਂ ਕਰਕੇ ਗੁੱਟਾਂ ਤੇ ਕਰਦੀ ਸੀ ਵੀ ਤੇਰੇ ਗੁੱਟ ਵੱਢਣੇ ਆ। ਤੇ ਗੁਰਪ੍ਰੀਤ ਉਹ ਇੱਥੇ ਜਦੋਂ ਲੰਘਿਆ ਵਾ, ਅਸੀਂ ਆਪਦੇ ਘਰੇ ਸਾਂ, ਲੰਘਿਆ ਤੇ ਇਹ ਕਹਿੰਦਾ ਵੀ ਮੈਂ ਗੁੱਟ ਵੱਢਣੇ ਤੁਹਾਡੇ।
ਕੇਸ ਨਾਲ ਸੰਬੰਧਿਤ ਅਸੀਂ ਦੂਸਰੀ ਧਿਰ ਦੇ ਨਾਲ ਵੀ ਸੰਪਰਕ ਸਾਧਨਾ ਚਾਹਿਆ, ਪਰ ਉਹਨਾਂ ਦੇ ਨਾਲ ਸਾਡਾ ਸੰਪਰਕ ਨਹੀਂ ਹੋ ਪਾਇਆ। ਤੇ ਜੇਕਰ ਦੂਸਰੀ ਧਿਰ ਵਾਲੇ ਆਪਣਾ ਪੱਖ ਜਿਹੜਾ ਵਾ ਉਹ ਜਨਤਾ ਸਾਹਮਣੇ ਰੱਖਣਾ ਚਾਹੁੰਦੇ ਹਨ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਹਨ।